ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Akhand Aawaz Punjabi News. ਅਸੀਂ ਪੇਸ਼ ਕਰ ਰਹੇ ਹਾਂ ਸਭ ਤੋਂ ਗੰਭੀਰ ਤੇ ਚਰਚਿਤ ਖਬਰ, ਅਬੋਹਰ ਵਪਾਰੀ ਸੰਜੇ ਵਰਮਾ ਦੇ ਕਤਲ ਨਾਲ ਜੁੜੀ ਪੁਲਿਸ ਮੁੱਠਭੇੜ, ਜਿਸ ਵਿੱਚ ਦੋ ਮੁਲਜ਼ਮ ਮਾਰੇ ਗਏ। ਪਰ ਹੁਣ ਇਹ ਮੁੱਠਭੇੜ ਆਪਣੇ ਨਾਲ ਹੀ ਕਈ ਸਵਾਲ ਲੈ ਕੇ ਆ ਰਹੀ ਹੈ। ਲੋਕ ਪੁੱਛ ਰਹੇ ਹਨ ਕਿ ਇਹ ਇਨਸਾਫ ਸੀ ਜਾਂ ਇੱਕ ਰਚਿਤ Fake encounter. ਸੱਤ ਜੁਲਾਈ ਦੋ ਹਜ਼ਾਰ ਪੱਚੀ ਦੀ ਸਵੇਰ ਅਬੋਹਰ ਸ਼ਹਿਰ ਦੀ ਰੋਜ਼ ਦੀ ਤਰ੍ਹਾਂ ਆਮ ਲੱਗ ਰਹੀ ਸੀ, ਪਰ ਸਵੇਰੇ ਦਸ ਵਜੇ ਦੇ ਕਰੀਬ ਨਿਊ ਵੇਅਰ ਵੈਲ ਸਟੋਰ ਦੇ ਬਾਹਰ ਵਪਾਰੀ ਸੰਜੇ ਵਰਮਾ ਦੇ ਤਿੰਨ ਮਾਸਕਧਾਰੀ ਹਮਲਾਵਰਾਂ ਨੇ ਗੋਲੀਆਂ ਮਾਰ ਕੇ ਉਹਨਾਂ ਦਾ ਕਤਲ ਕਰ ਦਿੱਤਾ। ਕਹਿੰਦੇ ਨੇ ਬਾਰਾਂ ਤੋਂ ਵੱਧ ਗੋਲੀਆਂ ਮਾਰੀਆਂ ਗਈਆਂ। ਅਗਲੇ ਦਿਨ ਪੁਲਿਸ ਨੇ ਦੋ ਮੁਲਜ਼ਮ ਜਸਪ੍ਰੀਤ ਅਤੇ ਰਾਮ ਰਤਨ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ। ਇਹਨਾਂ ਦੋਸ਼ੀਆਂ ਨੂੰ ਲਾਰੈਂਸ ਬਿਸ਼ਨੋਈ ਗੈਂਗ ਨਾਲ ਜੁੜਿਆ ਹੋਇਆ ਦੱਸਿਆ ਗਿਆ। ਨੌਂ ਜੁਲਾਈ ਨੂੰ ਪੁਲਿਸ ਉਹਨਾਂ ਨੂੰ ਹਥਿਆਰ ਬਰਾਮਦ ਕਰਵਾਉਣ ਲਈ ਲੈ ਕੇ ਜਾ ਰਹੀ ਸੀ, ਤਦ ਹੀ ਪੁਲਿਸ ਅਨੁਸਾਰ ਹੋਰ ਹਮਲਾਵਰਾਂ ਨੇ ਉਹਨਾਂ ਨੂੰ ਛੁਡਾਉਣ ਦੀ ਕੋਸ਼ਿਸ਼ ਕੀਤੀ ਅਤੇ ਉੱਥੇ ਮੁੱਠਭੇੜ ਹੋਈ। ਇਸ ਮੁੱਠਭੇੜ ਵਿੱਚ ਦੋਵੇਂ ਗ੍ਰਿਫਤਾਰ ਮੁਲਜ਼ਮ ਮਾਰੇ ਗਏ। ਪਰ ਹੁਣ ਉੱਠੇ ਨੇ ਵੱਡੇ ਸਵਾਲ। ਇਸ ਐਨਕਾਊਂਟਰ ਤੇ ਸਵਾਲ ਚੁੱਕੇ ਜਾ ਰਹੇ ਨੇ। ਕੁਝ ਸੋਸ਼ਲ ਮੀਡੀਆ ਪੋਸਟਾਂ, ਜਿਨ੍ਹਾਂ ਵਿੱਚ ਇੱਕ ਆਰਜ਼ੂ ਬਿਸ਼ਨੋਈ ਨਾਮ ਦੇ ਗੈਂਗਸਟਰ ਵੱਲੋਂ ਦੱਸੀ ਗਈ ਹੈ, ਇਸ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਇੱਕ ਫਰਜ਼ੀ ਐਨਕਾਊਂਟਰ ਸੀ ਅਤੇ ਮਾਰੇ ਗਏ ਲੋਕ ਨਿਰਦੋਸ਼ ਸਨ, ਜਿਨ੍ਹਾਂ ਨੇ ਸਿਰਫ ਇੱਕ ਕਾਤਲਾਂ ਨੂੰ ਲਿਫਟ ਦਿੱਤੀ ਸੀ। ਬਹੁਤ ਸਾਰੇ ਲੋਕ, ਸਿਆਸੀ ਧਿਰਾਂ ਤੇ ਹਿਊਮਨ ਰਾਈਟਸ ਸੰਸਥਾਵਾਂ ਇਹ ਐਨਕਾਊਂਟਰ ਤੇ ਸਵਾਲ ਚੁੱਕ ਰਹੇ ਹਨ। ਐਨਕਾਊਂਟਰ ਇੱਕ ਐਸੀ ਥਾਂ ਤੇ ਹੋਇਆ ਜਿੱਥੇ ਨਾ ਹੀ ਮੀਡੀਆ ਤੇ ਨਾ ਹੀ ਕੋਈ ਆਈ ਵਿਟਨੈਸ ਸੀ। ਪੁਲਿਸ ਕਹਿੰਦੀ ਹੈ ਕਿ ਮੁਲਜ਼ਮਾਂ ਨੇ ਹਮਲਾ ਕੀਤਾ, ਪਰ ਕੋਈ ਵੀ ਵੀਡੀਓ ਸਬੂਤ ਜਾਂ ਸੀਸੀਟੀਵੀ ਰਿਕਾਰਡਿੰਗ ਪੇਸ਼ ਨਹੀਂ ਕੀਤੀ। ਜਦੋਂ ਦੋਸ਼ੀ ਗ੍ਰਿਫਤਾਰ ਹੋ ਚੁੱਕੇ ਸਨ, ਕਿ ਉਹਨਾਂ ਨੂੰ ਕਾਨੂੰਨੀ ਕਾਰਵਾਈ ਤਹਿਤ ਸਜ਼ਾ ਦੇਣੀ ਚਾਹੀਦੀ ਸੀ ਜਾਂ ਗੋਲੀਆਂ ਨਾਲ ਇਨਸਾਫ ਹੋ ਗਿਆ? ਐਨਕਾਊਂਟਰ ਤੋਂ ਬਾਅਦ ਕੋਈ ਅਧਿਕਾਰੀ, ਮੈਜਿਸਟ੍ਰੇਟ ਜਾਂ ਪੁਲਿਸ ਰਿਪੋਰਟ ਪਬਲਿਕ ਨਹੀਂ ਕੀਤੀ ਗਈ। ਪਰਿਵਾਰਕ ਮੈਂਬਰਾਂ ਨੂੰ ਵੀ ਕੋਈ ਜਾਣਕਾਰੀ ਮੁਕੰਮਲ ਤੌਰ ਤੇ ਨਹੀਂ ਦਿੱਤੀ ਗਈ। ਸਮਾਜ, ਕਾਨੂੰਨ ਅਤੇ ਸਰਕਾਰ, ਇਹ ਮਾਮਲਾ ਇੱਕ ਕਾਠ ਦੀ ਰੇਖਾ ਹੈ। ਜੇ ਐਨਕਾਊਂਟਰ ਜਾਇਜ਼ ਸੀ ਤਾਂ ਪੁਲਿਸ ਨੂੰ ਇਹ ਸਾਬਤ ਕਰਨਾ ਹੋਵੇਗਾ। ਜੇ ਫੇਕ ਸੀ ਤਾਂ ਇਹ ਸਰਵਜਨਕ ਵਿਸ਼ਵਾਸ ਦੀ ਹੱਤਿਆ ਹੋਵੇਗੀ। ਇਹ ਐਨਕਾਊਂਟਰ ਫੇਕ ਸੀ ਜਾਂ ਸਹੀ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸੋ। ਐਸ ਵਾਈ ਐਲ ਦਾ ਪੂਰਾ ਨਾਂ ਸਤਲੁਜ ਯਮੁਨਾ ਲਿੰਕ। ਇਹ ਇੱਕ ਅਜਿਹੀ ਨਹਿਰ ਬਣਾਈ ਜਾ ਰਹੀ ਸੀ ਜੋ ਪੰਜਾਬ ਦਾ ਪਾਣੀ ਹਰਿਆਣੇ ਤੱਕ ਲੈ ਜਾਵੇ। ਇਹ ਗੱਲ ਉੱਨੀ ਸੌ ਛਿਆਹਠ ਤੋਂ ਚੱਲ ਰਹੀ ਹੈ, ਜਦ ਪੰਜਾਬ ਦੀ ਵੰਡ ਹੋਈ ਸੀ ਅਤੇ ਹਰਿਆਣਾ ਵੱਖਰਾ ਰਾਜ ਬਣਿਆ। ਪਰ ਪੰਜਾਬ ਕਹਿੰਦਾ ਹੈ, ਸਾਡੇ ਆਪਣੇ ਲੋਕਾਂ ਲਈ ਇਹ ਪਾਣੀ ਘੱਟ ਪੈਂਦਾ ਹੈ, ਅਸੀਂ ਹੋਰ ਰਾਜਾਂ ਨੂੰ ਕਿਵੇਂ ਦੇ ਦਈਏ। ਹੁਣ ਹੋਈ ਨਵੀਂ ਮੀਟਿੰਗ ਦੌਰਾਨ ਨੌਂ ਜੁਲਾਈ ਨੂੰ ਸੀਐਮ ਭਗਵੰਤ ਮਾਨ, ਸੀਐਮ ਨਾਇਬ ਸਿੰਘ ਸੈਣੀ ਅਤੇ ਕੇਂਦਰੀ ਜਲ ਸ਼ਕਤੀ ਸੀ ਆਰ ਪਾਟਿਲ ਦੀ ਮੁਲਾਕਾਤ ਦਿੱਲੀ 'ਚ ਹੋਈ। ਸੀਐਮ ਮਾਨ ਨੇ ਕਿਹਾ, ਅਸੀਂ ਐਸ ਵਾਈ ਐਲ ਨਹੀਂ ਬਣਾਉਣੀ। ਅਸੀਂ ਚਾਹੁੰਦੇ ਹਾਂ ਕਿ ਰਾਵੀ ਤੇ ਚਨਾਬ ਨਦੀਆਂ ਤੋਂ ਪਾਣੀ ਲਿਆ ਕੇ ਪਹਿਲਾਂ ਪੰਜਾਬ ਨੂੰ ਦਿੱਤਾ ਜਾਵੇ। ਜਦ ਸਾਡੇ ਕੋਲ ਵਾਧੂ ਪਾਣੀ ਹੋਵੇਗਾ ਤਾਂ ਫਿਰ ਹੋਰ ਰਾਜਾਂ ਨੂੰ ਵੀ ਦੇ ਸਕਦੇ ਹਾਂ। ਸੀਐਮ ਮਾਨ ਦਾ ਸੁਝਾਅ, ਐਸ ਵਾਈ ਐਲ ਬਣਾਉਣ ਦੀ ਥਾਂ ਚਨਾਬ ਅਤੇ ਰਾਵੀ ਤੋਂ ਤੇਈ ਐਮ ਏ ਐਫ ਪਾਣੀ ਹਿਲਾ ਕੇ ਪੰਜਾਬ ਲਿਆਓ। ਇਹ ਪਾਣੀ ਬਾਅਦ 'ਚ ਹਰਿਆਣਾ, ਰਾਜਸਥਾਨ ਜਾਂ ਦਿੱਲੀ ਨੂੰ ਵੀ ਦਿੱਤਾ ਜਾ ਸਕਦਾ ਹੈ, ਪਰ ਪਹਿਲਾਂ ਪੰਜਾਬ ਦੀ ਜ਼ਰੂਰਤ ਪੂਰੀ ਹੋਣੀ ਚਾਹੀਦੀ ਹੈ। ਕੇਂਦਰ ਸਰਕਾਰ ਨੇ ਕਿਹਾ ਕਿ ਅਸੀਂ ਅਗਸਤ ਵਿੱਚ ਫਿਰ ਮੀਟਿੰਗ ਕਰਾਂਗੇ, ਜਿੱਥੇ ਹੋਰ ਜਾਣਕਾਰੀ ਲੈ ਕੇ ਅੱਗੇ ਫੈਸਲੇ ਲਿਆ ਜਾਵੇਗਾ। ਉੱਨੀ ਸੌ ਛਿਆਹਠ ਵਿੱਚ ਹਰਿਆਣਾ ਬਣਿਆ, ਪਾਣੀ ਦੀ ਮੰਗ ਹੋਈ। ਉੱਨੀ ਸੌ ਇਕਿਆਸੀ ਵਿੱਚ ਕੇਂਦਰ ਨੇ ਐਸ ਵਾਈ ਐਲ ਬਣਾਉਣ ਲਈ ਸਹਿਮਤੀ ਕਰਵਾਈ। ਦੋ ਹਜ਼ਾਰ ਚਾਰ ਵਿੱਚ ਪੰਜਾਬ ਨੇ ਕਿਹਾ ਸੀ ਇਹ ਨਹਿਰ ਨਹੀਂ ਬਣਾਉਣੀ। ਦੋ ਹਜ਼ਾਰ ਸੋਲਾਂ ਵਿੱਚ ਸੁਪਰੀਮ ਕੋਰਟ ਨੇ ਕਿਹਾ ਕਿ ਇਹ ਨਹਿਰ ਬਣਨੀ ਚਾਹੀਦੀ ਹੈ। ਦੋ ਹਜ਼ਾਰ ਚੌਵੀ ਪੱਚੀ ਵਿੱਚ ਮੁੜ ਗੱਲਬਾਤ ਸ਼ੁਰੂ। ਸਵਾਲ ਇਹ ਹੈ ਕਿ ਐਸ ਵਾਈ ਐਲ ਬਣੇਗਾ ਜਾਂ ਨਹੀਂ? ਕੀ ਪੰਜਾਬ ਵੱਲੋਂ ਚਨਾਬ ਰਾਵੀ ਤੋਂ ਪਾਣੀ ਲਿਆਉਣ ਵਾਲਾ ਸੁਝਾਅ ਮੰਨਿਆ ਜਾਵੇਗਾ ਜਾਂ ਫਿਰ ਇਹ ਮਾਮਲਾ ਸਾਲਾਂ ਸਾਲਾਂ ਲੰਬਾ ਚਲਾ ਜਾਵੇਗਾ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸੋ।
ਬਠਿੰਡਾ ਪੁਲਿਸ ਨੇ ਇੱਕ ਖਾਸ ਮੁਹਿੰਮ ਚਲਾਈ, ਜਿਸ ਦੇ ਤਹਿਤ ਇੱਕ ਕਾਰ ਵਿੱਚੋਂ ਚਾਲੀ ਕਿਲੋ ਹੀਰੋਇਨ ਬਰਾਮਦ ਕੀਤੀ ਗਈ, ਜਿਸ ਦੀ ਮਾਰਕੀਟ ਕੀਮਤ ਦੋ ਸੌ ਕਰੋੜ ਤੋਂ ਵੱਧ ਦੱਸੀ ਜਾ ਰਹੀ ਹੈ। ਇਸ ਦੌਰਾਨ ਪੁਲਿਸ ਨੇ ਛੇ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਦੇ ਨਾਮ ਲਖਵੀਰ ਸਿੰਘ ਲੱਖਾ, ਪ੍ਰਭਜੋਤ ਸਿੰਘ, ਰਣਜੋਤ ਸਿੰਘ, ਆਕਾਸ਼ ਮਰਵਾਹਾ, ਰੋਹਿਤ ਕੁਮਾਰ, ਗੁਰਚਰਨ ਸਿੰਘ। ਪੁਲਿਸ ਅਨੁਸਾਰ ਇਹ ਸਾਰੀ ਹੀਰੋਇਨ ਪਾਕਿਸਤਾਨ ਤੋਂ ਡਰੋਨ ਰਾਹੀਂ ਭਾਰਤ ਭੇਜੀ ਗਈ ਸੀ। ਇਹ gang Pak backed international drug racket ਨਾਲ ਜੁੜੀ ਹੋਈ ਹੈ, ਜੋ ਪੰਜਾਬ ਦੇ ਰਾਹੀਂ ਭਾਰਤ 'ਚ ਨਸ਼ਾ ਫੈਲਾਉਂਦੀ ਹੈ। ਪੁਲਿਸ ਨੇ ਕਿਹਾ, ਇਹ ਕਾਰਵਾਈ ਸਿਰਫ ਇੱਕ ਬੁਰੀ ਲੜੀ ਦਾ ਅੰਤ ਨਹੀਂ, ਇਹ ਨਵੀਂ ਸ਼ੁਰੂਆਤ ਹੈ। ਅਸੀਂ ਨਸ਼ਾ ਤਸਕਰਾਂ ਦੇ ਪਿਛਲੇ ਕਈ ਮਾਮਲੇ ਖੋਲ੍ਹ ਰਹੇ ਹਾਂ ਤੇ ਹੁਣ ਨੈਟਵਰਕ ਦੀਆਂ ਜੜ੍ਹਾਂ ਤੱਕ ਪਹੁੰਚਣ ਦੀ ਤਿਆਰੀ ਹੋ ਰਹੀ ਹੈ। ਸਿਰਫ ਦੋ ਹਜ਼ਾਰ ਪੱਚੀ ਦੀ ਗੱਲ ਕਰੀਏ ਤਾਂ ਬਠਿੰਡਾ ਪੁਲਿਸ ਨੇ ਅਜੇ ਤੱਕ ਚਾਰ ਸੌ ਅਠਾਸੀ ਨਸ਼ਾ ਤਸਕਰ ਗ੍ਰਿਫਤਾਰ ਕੀਤੇ ਹਨ, ਜਿਨ੍ਹਾਂ ਕੋਲੋਂ ਹੀਰੋਇਨ, ਨਸ਼ੀਲੀਆਂ ਗੋਲੀਆਂ ਤੇ ਹਥਿਆਰ ਮਿਲੇ ਹਨ। ਇਸ ਤਰ੍ਹਾਂ ਦੀਆਂ ਗ੍ਰਿਫਤਾਰੀਆਂ ਸਿੱਧਾ ਇਸ਼ਾਰਾ ਕਰਦੀਆਂ ਨੇ ਕਿ ਨਸ਼ਾ ਕੇਵਲ ਗਰੀਬ ਦੀ ਲਤ ਨਹੀਂ, ਇਹ ਮਾਫੀਆ ਦੀ ਮਸ਼ੀਨ ਹੈ ਜੋ ਸਿਸਟਮ ਤੋਂ ਹੀ ਚੱਲਦਾ ਹੈ। ਇਹਨਾਂ ਦਿਨੀਂ ਇੱਕ ਸਾਬਕਾ ਫੌਜੀ ਨੇ ਨਸ਼ਾ ਵਿਰੁੱਧ ਆਵਾਜ਼ ਉਠਾਈ ਤਾਂ ਨਸ਼ਾ ਤਸਕਰਾਂ ਨੇ ਉਹਨਾਂ ਦੀਆਂ ਲੱਤਾਂ ਤੋੜ ਦਿੱਤੀਆਂ। ਇਹ ਸਿਰਫ ਨਸ਼ਾ ਹੀ ਨਹੀਂ, ਇਹ ਨਸ਼ੀਲੀ ਦਰਿੰਦਗੀ ਹੈ। ਤੁਹਾਡੀ ਕੀ ਰਾਏ ਹੈ ਇਹਨਾਂ ਬਾਰੇ? ਨਸ਼ਾ ਕਿੱਦਾਂ ਰੋਕਿਆ ਜਾ ਸਕਦਾ ਹੈ? ਕਮੈਂਟਾਂ ਵਿੱਚ ਜ਼ਰੂਰ ਦੱਸੋ। ਪੰਜਾਬ ਸਰਕਾਰ ਬੇਅਦਬੀ ਦੇ ਮਾਮਲਿਆਂ ਲਈ ਇੱਕ ਨਵਾਂ ਤੇ ਸਖਤ ਕਾਨੂੰਨ ਲਿਆ ਰਹੀ ਹੈ, ਜਿਸ ਨੂੰ ਦਸ ਜੁਲਾਈ ਅਤੇ ਗਿਆਰਾਂ ਜੁਲਾਈ ਨੂੰ ਵਿਧਾਨ ਸਭਾ ਵਿੱਚ ਪੇਸ਼ ਕੀਤਾ ਜਾਵੇਗਾ। ਬੇਅਦਬੀ ਕਰਨ ਵਾਲਿਆਂ ਨੂੰ ਘੱਟੋ-ਘੱਟ ਦਸ ਸਾਲ ਦੀ ਜੇਲ੍ਹ ਹੋਵੇਗੀ, ਜੋ ਉਮਰ ਕੈਦ ਤੱਕ ਜਾ ਸਕਦੀ ਹੈ। ਜੇ ਬੇਅਦਬੀ ਕਾਰਨ ਦੰਗੇ ਭੜਕਦੇ ਹਨ ਅਤੇ ਨੁਕਸਾਨ ਹੁੰਦਾ ਹੈ ਤਾਂ ਸਜ਼ਾ ਵੀਹ ਸਾਲ ਤੋਂ ਲੈ ਕੇ ਸਾਰੀ ਉਮਰ ਤੱਕ ਜੇਲ੍ਹ ਹੋ ਸਕਦੀ ਹੈ। ਨਾਲ ਹੀ ਦਸ ਤੋਂ ਵੀਹ ਲੱਖ ਰੁਪਏ ਦਾ ਜੁਰਮਾਨਾ ਲੱਗੇਗਾ। ਜੇ ਕੋਈ ਨਾਬਾਲਿਗ ਜਾਂ ਅਪਾਹਿਜ ਵਿਅਕਤੀ ਅਪਰਾਧ ਕਰਦਾ ਹੈ ਅਤੇ ਉਹਨਾਂ ਦੇ ਮਾਤਾ-ਪਿਤਾ ਜਾਂ ਰਿਸ਼ਤੇਦਾਰ ਜ਼ਿੰਮੇਵਾਰੀ ਨਹੀਂ ਨਿਭਾਉਂਦੇ ਤਾਂ ਉਹਨਾਂ ਨੂੰ ਵੀ ਕਸੂਰਵਾਰ ਠਹਿਰਾਇਆ ਜਾਵੇਗਾ। ਗ੍ਰੰਥੀ, ਪਾਠੀ, ਪੰਡਿਤ, ਮੌਲਵੀ ਜਾਂ ਪਾਦਰੀ ਵਰਗੇ ਧਾਰਮਿਕ ਸੇਵਾਦਾਰ ਜੇਕਰ ਬੇਅਦਬੀ ਦੇ ਦੋਸ਼ੀ ਪਾਏ ਜਾਂਦੇ ਹਨ ਤਾਂ ਉਹਨਾਂ ਨੂੰ ਉਸ ਅਪਰਾਧ ਲਈ ਸਭ ਤੋਂ ਵੱਧ ਸਜ਼ਾ ਮਿਲੇਗੀ। ਬੇਅਦਬੀ ਦੀ ਸਾਜ਼ਿਸ਼ ਰਚਣ ਜਾਂ ਉਕਸਾਉਣ ਵਾਲਿਆਂ ਤੇ ਵੀ ਕਾਨੂੰਨੀ ਕਾਰਵਾਈ ਹੋਵੇਗੀ। ਧਾਰਮਿਕ ਪ੍ਰਾਰਥਨਾ ਜਾਂ ਸਮਾਗਮ ਵਿੱਚ ਰੁਕਾਵਟ ਪਾਉਣ ਤੇ ਪੰਜ ਤੋਂ ਸੱਤ ਸਾਲ ਦੀ ਕੈਦ ਅਤੇ ਪੰਜ ਤੋਂ ਸੱਤ ਲੱਖ ਰੁਪਏ ਦਾ ਜੁਰਮਾਨਾ ਹੋਵੇਗਾ। ਜੇ ਕੋਈ ਵਿਅਕਤੀ ਦੂਜੀ ਵਾਰ ਬੇਅਦਬੀ ਕਰਦਾ ਫੜਿਆ ਜਾਂਦਾ ਹੈ ਤਾਂ ਉਸ ਨੂੰ ਉਮਰ ਕੈਦ ਹੋ ਸਕਦੀ ਹੈ। ਇਸ ਕਾਨੂੰਨ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ-ਨਾਲ ਸ਼੍ਰੀਮਦ ਭਗਵਦ ਗੀਤਾ, ਕੁਰਾਨ ਸ਼ਰੀਫ ਅਤੇ ਬਾਈਬਲ ਦੀ ਬੇਅਦਬੀ ਵੀ ਸ਼ਾਮਲ ਹੈ। ਪਿਛਲੇ ਯਤਨਾਂ ਤੋਂ ਇਹ ਕਿਵੇਂ ਵੱਖਰਾ ਹੈ? ਪਹਿਲਾਂ ਵੀ ਪੰਜਾਬ ਸਰਕਾਰ ਨੇ ਬੇਅਦਬੀ ਬਾਰੇ ਸਖਤ ਕਾਨੂੰਨ ਬਣਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਉਹ ਕੇਂਦਰ ਸਰਕਾਰ ਤੋਂ ਮਨਜ਼ੂਰੀ ਨਾ ਲੈ ਸਕੇ। ਕੇਂਦਰ ਨੇ ਨਵੇਂ ਕਾਨੂੰਨ ਦੇ ਤਹਿਤ ਪੰਜਾਬ ਨੂੰ ਨਵੇਂ ਬਿੱਲ ਬਣਾਉਣ ਲਈ ਕਿਹਾ, ਕਿਉਂਕਿ ਉਹਨਾਂ ਵਿੱਚ ਪਵਿੱਤਰ ਗ੍ਰੰਥ ਸਾਹਿਬ ਦੀ ਬੇਅਦਬੀ ਬਾਰੇ ਕੋਈ ਖਾਸ ਵਿਵਸਥਾ ਨਹੀਂ ਸੀ। ਮੌਜੂਦਾ ਸਰਕਾਰ ਦਾ ਕਹਿਣਾ ਹੈ ਕਿ ਇਸ ਵਾਰ ਬਿੱਲ ਕਾਨੂੰਨੀ ਤੌਰ ਤੇ ਮਜ਼ਬੂਤ ਹੋਵੇਗਾ ਤਾਂ ਜੋ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲ ਸਕੇ। ਇਸ ਲਈ ਕਾਨੂੰਨ ਮਾਹਿਰਾਂ ਨਾਲ ਸਲਾਹ ਕੀਤੀ ਗਈ ਹੈ। ਇਸ ਨਵੇਂ ਕਾਨੂੰਨ ਬਾਰੇ ਤੁਹਾਡਾ ਕੀ ਖਿਆਲ ਹੈ? ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸੋ।